ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੰਜਾਬੀ ਰਿਸ਼ਤੇ ਫੋਨ ਨੰਬਰ ਸਮੇਤ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਗਿੱਲ ਗੋਤ, ਪਟਿਆਲਾ ਏਰੀਆ, ਜਨਮ 1996, ਕੱਦ 5 ਫੁੱਟ 4 inch, study MCom, job working in an administrative position of an Australian company, manage waiter, property management, support and training, managing task remotely from home, India। ਸੰਪਰਕ ਨੰਬਰ ਹੈ ਜੀ ਇਹਨਾਂ ਦਾ 94631 91610। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ। ਅਸੀਂ ਆਪਣੇ ਚੈਨਲ ਤੇ ਤੁਹਾਡੀ ਐਡ ਹੈ ਜਿਹੜੀ ਉਹ ਬਿਲਕੁਲ ਫ੍ਰੀ ਆਫ ਕਾਸਟ ਪਾਉਂਦੇ ਹਾਂ। ਇਹਦਾ ਕੋਈ ਵੀ ਪੈਸਾ ਚਾਰਜ ਨਹੀਂ ਕੀਤਾ ਜਾਂਦਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢੀਂਡਸਾ ਗੋਤ, ਪਟਿਆਲਾ ਏਰੀਆ, ਜਨਮ 1993, ਕੱਦ 6 ਫੁੱਟ 2 ਇੰਚ, ਸਟੱਡੀ ਪਲੱਸ 2 ਅਤੇ ਡਿਪਲੋਮਾ ਬਿਜ਼ਨਸ ਮੈਨੇਜਮੈਂਟ। ਅੱਜ ਕੱਲ੍ਹ ਕੈਨੇਡਾ ਵਿੱਚ ਹੈ, ਪਰੰਤੂ ਜਲਦੀ ਹੀ ਇੰਡੀਆ ਵਾਪਸ ਆਵੇਗਾ। ਪ੍ਰਾਪਰਟੀ 18 ਏਕੜ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 99144 27927। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਗਰੇਵਾਲ ਗੋਤ, ਕੈਨੇਡਾ ਪੀਆਰ, ਮਲੇਰਕੋਟਲਾ ਏਰੀਆ, ਜਨਮ 1994, ਕੱਦ 5 ਫੁੱਟ 3 ਇੰਚ, ਸਟੱਡੀ BDS India ਤੋਂ, ਡੈਂਟਲ ਹਾਈਜਨ ਕੈਨੇਡਾ ਤੋਂ। ਸੰਪਰਕ ਨੰਬਰ ਹੈ ਜੀ 7987975529, 81467 27559। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪਰਮਿੰਦਰ ਸਿੰਘ, ਜੱਟ ਸਿੱਖ ਲੜਕਾ, ਜਲੰਧਰ, ਟਰੱਕ ਡਰਾਈਵਰ ਜਰਮਨ, ਉਮਰ 28 ਸਾਲ, ਕੱਦ 5 ਫੁੱਟ 8 ਇੰਚ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 306946992963। ਇਹ ਇਹਨਾਂ ਦਾ ਸੰਪਰਕ ਨੰਬਰ ਹੈ ਜੀ। ਇਹਦੇ ਉੱਤੇ ਤੁਸੀਂ ਇਹਨਾਂ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਆਸਟ੍ਰੇਲੀਆ ਦੀ ਜੰਮਪਲ, ਉਮਰ 27 ਸਾਲ, ਕੱਦ 5 ਫੁੱਟ 4 ਇੰਚ, ਬਤੌਰ ਲਾਇਰ ਐਡਵੋਕੇਟ ਜੌਬ ਕਰਦੀ ਹੈ, ਵੈਲ ਸੈਟਲਡ ਫੈਮਿਲੀ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 6147879073। ਇਸ ਫੋਨ ਨੰਬਰ 'ਤੇ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਕੰਗ ਗੋਤ, ਜਨਮ 1994, ਕੱਦ 5 ਫੁੱਟ 3 inch, study B Tech computer science engineering, Pune MNC ਦੇ ਵਿੱਚ ਜੌਬ ਕਰਦੀ ਹੈ, 9 ਸਾਲਾਂ ਦਾ ਤਜਰਬਾ ਹੈ। ਸੰਪਰਕ ਨੰਬਰ ਹੈ ਜੀ 78141 11950। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਕੰਬੋਜ ਸਿੱਖ ਲੜਕਾ, ਮਰੋਕ ਗੋਤ, ਪੁਰਤਗਾਲ, ਜਰਮਨ, ਜਨਮ 1994, ਪ੍ਰਾਪਰਟੀ 15 ਕਿੱਲੇ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 9417404378। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪ੍ਰਦੀਪ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਸਰਾਭਾ, ਲੁਧਿਆਣਾ ਏਰੀਆ, ਜਨਮ 1997, ਕੱਦ 5 ਫੁੱਟ 8 inch, study ITI, job diesel mechanic। ਸੰਪਰਕ ਨੰਬਰ ਹੈ ਜੀ ਇਹਨਾਂ ਦਾ 7973580288। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, PR Canada, ਉਮਰ 26 ਸਾਲ, ਕੱਦ 5 ਫੁੱਟ 11 ਇੰਚ, 2 ਸਾਲਾ ਜਨਰਲ ਆਰਟ ਡਿਪਲੋਮਾ ਕੈਨੇਡਾ ਤੋਂ, HVAC installer। ਸੰਪਰਕ ਨੰਬਰ ਹੈ ਜੀ 8366525274। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਸਪ੍ਰੀਤ ਕੌਰ, ਜੱਟ ਸਿੱਖ ਲੜਕੀ, ਨਵਾਂ ਸ਼ਹਿਰ, ਜਨਮ 1980, ਤਲਾਕਸ਼ੁਦਾ, ਕੋਈ ਬੱਚਾ ਨਹੀਂ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 70871 50247। ਇਸ ਫੋਨ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੰਬੋਜ ਸਿੱਖ ਲੜਕਾ, ਕੈਨੇਡਾ PR, Kapurthala, ਉਮਰ 28 ਸਾਲ, ਕੱਦ 6 ਫੁੱਟ, ਗ੍ਰੈਜੂਏਟ ਕੈਨੇਡਾ ਤੋਂ, ਬਿਲਡਿੰਗ ਲਾਈਨ ਦੀ ਜੌਬ ਕਰਦਾ ਹੈ ਅਤੇ ਟਰੱਕ ਡਰਾਈਵਰ, ਪ੍ਰਾਪਰਟੀ 5 ਏਕੜ ਸ਼ਹਿਰੀ। ਸੰਪਰਕ ਨੰਬਰ ਹੈ ਜੀ 8264564731। ਇਸ ਫੋਨ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਸੋਹਣੀ ਸੁਨੱਖੀ ਲੜਕੀ, ਕੈਨੇਡਾ PR, Bathinda area, ਉਮਰ 32 ਸਾਲ, ਕੱਦ 5 ਫੁੱਟ 6 ਇੰਚ, ਤਲਾਕਸ਼ੁਦਾ, 6 ਸਾਲਾਂ ਦੀ ਇੱਕ ਛੋਟੀ ਬੱਚੀ, study BDS, job dental assistant, Calgary, Canada। ਸੰਪਰਕ ਨੰਬਰ ਹੈ ਜੀ ਇਹਨਾਂ ਦਾ +1 825 964 2957। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ, ਸਾਡਾ ਕੰਮ ਸਿਰਫ ਐਡ ਪਾਉਣਾ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੈਣੀ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, ਐਡੀਲੇਡ, ਆਸਟ੍ਰੇਲੀਆ, ਵਰਕ ਪਰਮਿਟ ਤੇ 7 ਸਾਲ ਤੋਂ, ਜਨਮ 1999, ਕੱਦ 5 ਫੁੱਟ 11 inch, study diploma automotive technology। ਸੰਪਰਕ ਨੰਬਰ ਹੈ ਜੀ ਇਹਨਾਂ ਦਾ 70874 13932। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਇੱਕ ਵੀਡੀਓ ਨੂੰ ਸਾਰੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਕੇ ਰੱਖੋ ਜੀ, ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਅਪਡੇਟ ਮਿਲਦੀ ਰਹੇ। ਅਗਲਾ ਰਿਸ਼ਤਾ ਨੋਟ ਕਰੋ ਜੀ।
ਰਾਮਗੜ੍ਹੀਆ ਸਿੱਖ ਲੜਕਾ, ਮੋਗਾ, ਪੀਆਰ ਕੈਨੇਡਾ, ਬਰੈਂਪਟਨ, ਜਨਮ 1995, ਕੱਦ 5 ਫੁੱਟ 11 inch, post secondary diploma, analyst system, special constable, Peel Police, ਸਰਕਾਰੀ ਜੌਬ ਕੈਨੇਡਾ, ਪ੍ਰਾਪਰਟੀ 6 ਏਕੜ। WhatsApp number ਹੈ ਜੀ ਇਹਨਾਂ 98774 58794, +1 647 655 2615 ਇਹ ਇਹਨਾਂ ਦੇ ਫੋਨ ਨੰਬਰ ਨੇ ਜੀ। ਇਹਨਾਂ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕਸ਼ਯਪ ਰਾਜਪੂਤ ਮੰਗਲੀਕ ਲੜਕਾ, ਪਟਿਆਲਾ, ਜਨਮ 1999, ਕੱਦ 6 ਫੁੱਟ, study diploma, job senior relationship officer। ਸੰਪਰਕ ਨੰਬਰ ਹੈ ਜੀ 6280632462। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਨਿਹਾਲ ਸਿੰਘ ਵਾਲਾ, ਮੋਗਾ ਏਰੀਆ, ਸਿਟੀਜ਼ਨ ਕੈਨੇਡਾ, ਸਸਕੈਚਵਨ, ਜਨਮ 1992, ਕੱਦ 5 ਫੁੱਟ 9 inch, study petrol engineering, property 12 ਕਿੱਲੇ, ਕੈਨੇਡਾ ਆਪਣਾ ਘਰ, 1,60,000 ਡਾਲਰ ਪ੍ਰਤੀ ਸਾਲ ਆਮਦਨ ਹੈ ਇਹਨਾਂ ਦੀ। ਸੰਪਰਕ ਨੰਬਰ ਹੈ ਜੀ +1 306 209 3896। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਮੋਗਾ ਏਰੀਆ, ਜਨਮ 2002, ਕੱਦ 6 ਫੁੱਟ, ਪ੍ਰਾਪਰਟੀ 40 ਕਿੱਲੇ, ਦੋ ਭਰਾ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 79863 30760। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਇੱਕ ਸਾਰਿਆਂ ਨੂੰ ਫੇਰ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਜੀ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸਾਡੇ ਚੈਨਲ ਦੇ ਉੱਪਰ ਐਡ ਫਰੀ ਪਾਈ ਜਾਂਦੀ ਹੈ ਜੀ। ਸਾਰਿਆਂ ਦਾ ਵੀਡੀਓ ਦੇ ਅਖੀਰ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।